ਲਗਾਤਾਰ ਇੱਕ ਨਿੱਜੀ ਸਕੂਲ ਦੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਤਨਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਉੱਪਰ ਸਕੂਲ ਦੇ ਵਿੱਚ ਸਕੂਲ ਦੇ ਬੱਚਿਆਂ ਨੇ ਵੱਲੋਂ ਗਿੱਧਾ ਪਾਇਆ ਜਾ ਰਿਹਾ ਹੈ ਇੱਕ ਬੇਅਬੀ ਦੇ ਤੌਰ ਤੇ ਇਸ ਵੀਡੀਓ ਨੂੰ ਦਰਸਾਇਆ ਜਾ ਰਿਹਾ ਸੀ ਜਿਸ ਦੇ ਉੱਪਰ ਇਸੇ ਨਿੱਜੀ ਸਕੂਲ ਪਲੇਵੇ ਸੀਨੀਅਰ ਸਕੈਂਡਰੀ ਸਕੂਲ ਦੇ ਡਾਇਰੈਕਟਰ ਰਾਜੀਪ ਸਿੰਘ ਨੇ ਇੱਕ ਪ੍ਰੈਸ ਵਾਰਤਾ ਰੱਖੀ ਜਿਸ ਵਿੱਚ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮਾਈਸੈਲ ਡਾਕਟਰ ਰਾਜਜੀਤ ਸਿੰਘ ਜੀ ਚੇਅਰਮੈਨ ਪਲੇਵੇਸ ਸੀਨੀਅਰ ਕੈਂਡੀ ਸਕੂਲ ਪਟਿਆਲਾ ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ ਮੈਂ ਉਹਦੀ ਅਵੇਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ 14 ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵਿੜੇ ਦੋ ਫੰਕਸ਼ਨ ਸੀਗੇ ਦੋ ਈਵੈਂਟ ਸੀਗੇ ਇੱਕ ਸਮਾਗਮ ਸੀ ਇੱਕ ਕੀਵਰਡ ਜਿਹੜਾ ਸੀਗਾ ਜੀ ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਪ੍ਰੈਸ ਰੋਡ ਹੈ ਉਹਦਾ ਸਰਕਾਰ ਨੇ ਸਾਡੀ ਫਾਊਂਡਰ ਜਿਨ੍ਹਾਂ ਨੇ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ ਜਿਹਦਾ ਨਾਮ ਰੱਖਿਆ ਗਿਆ ਸਰਦਾਰਨੀ ਤੇਜਿੰਦਰ ਕੌਰ ਮਾਰਕ ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਵਾਪਤ ਕੀਤਾ ਉਹਦੀ ਇਨੌਗੁਰੇਸ਼ਨ ਸੀ ਜਿਹਦੇ ਸਾਡੇ ਚੀਫ ਗੈਸਟ ਸਰਦਾਰ ਅਜੀਤਪਾਲ ਸਿੰਘ ਕੋਲੀ ਜੀ ਐਮਐਲਏ ਪਟਿਆਲਾ ਤੇ ਕੁੰਦਨ ਗੋਗਿਆ ਜੀ ਮੇਅਰ ਸਾਹਿਬ ਪਟਿਆਲੇ ਦੇ ਉਹ ਸਾਡੇ ਚੀਫ ਗੈਸਟ ਸੀ ਨਾਲ ਹੀ 14 ਤਰੀਕ ਚਿਲड्रन डे ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ ਜਿਸ 'ਚ ਬੱਚਾ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਓਸੀ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ 14 ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਇੱਕ ਸਮਾਗਮ ਹੋਰ ਸੀ ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਸਰਦਾਰ ਐਸ ਐਸ ਛੱਡਾ ਸੌਰੀ ਐਸ ਐਸ ਕੰਧਾਰੀ ਤੇ ਮਿਸਿਸ ਬੱਬਲ ਕੰਧਾਰੀ ਜਿਹੜੇ ਕਿ ਆ ਆਪਣਾ ਗੁਰਦੁਆਰਾ ਗੁਰਨਾਨਕ ਦਰਬਾਰ ਦੁਬਈ ਦੇ ਚੇਅਰਮੈਨ ਨੇ ਉਹ ਸਪੈਸ਼ਲ ਸੰਗਤਾਂ ਨੂੰ ਲੈ ਕੇ ਆਏ ਸੀਗੇ ਜੀ ਪਟਿਆਲੇ ਔਰ ਉਹ ਸਾਡੇ ਚੀਫ ਗੈਸਟੀ ਉਸ ਦੇ ਵਿੱਚ ਉਹ ਗੁਰਤੇਗ ਬਾਦਰ ਸਾਹਿਬ ਜੀ ਨੂੰ ਸਮਰਪਿਤ ਇੱਕ ਪਲੇ ਕਰਾਇਆ ਗਿਆ ਸੀਗਾ ਜਿਹੜਾ ਕਿ ਪੂਰਾ ਮਰਿਆਦਾ ਅਨੁਸਾਰ ਹੋਇਆ ਇਹ ਦੋਨੋਂ ਇਵੈਂਟਸ ਨੂੰ ਜੋੜ ਕੇ ਕੁਝ ਸ਼ਰਾਰਤੀ ਅੰਸ਼ ਜਿਹੜੇ ਹੈ ਉਹ ਮਿਸ ਗਾਈਡ ਕਰ ਰਹੇ ਨੇ ਕਿ ਜਿਹੜਾ ਕਿ ਸਮਾਗਮ ਰਾਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਆ ਕਿ ਉਹਦੇ ਵਿੱਚ ਗਿੱਦਾ ਕਰਾਇਆ ਗਿਆ ਗਿੱਦਾ ਉਹਦਾ ਕੋਈ ਹਿੱਸਾ ਨਹੀਂ ਸੀ ਗਿੱਦੇ ਦਾ ਪ੍ਰੋਗਰਾਮ ਸਕੂਲ ਦਾ ਜਿਹੜਾ ਕਿ ਚਿਲਡਰਨ ਡੇ ਦਾ ਸੇਮ ਡੇ ਦਿਨ ਚਿਲਡਰਨ ਡੇ ਵੀ ਸੀ 14 ਨਵੰਬਰ ਨੂੰ ਦਿਨ ਵੇਲੇ ਜਦੋਂ ਸਾਡੇ ਸੜਕ ਦਾ ਉਦਘਾਟਨ ਹੋਇਆ ਸਾਡੀ ਫਾਊਂਡਰ ਦੇ ਨਾਮ ਤੇ ਉਸ ਵੇਲੇ ਕਲਚਰਲ ਆਈਟਮ ਸੀਗੀਆਂ ਚਿਲਡਰਨ ਡੇ ਜਿਵੇਂ ਕਿ ਸਾਰੇ ਸਕੂਲਾਂ ਚ ਗਿੱਦਾ ਪੰਗੜਾ ਪਾ ਕੇ ਕਲਚਰਲ ਫੋਕ ਡਾਂਸ ਕਰਕੇ ਕੀਤਾ ਜਾਂਦਾ ਉਹ ਇੱਕ ਅਲੱਗ ਇਵੈਂਟ ਸੀ ਬਟ ਲੇਟ ਈਵਨਿੰਗ ਦੇ ਵਿੱਚ ਜਿਹੜਾ ਕਿ ਸਾਡਾ ਪਲੇ ਸੀਗਾ ਉਹ ਇੱਕ ਲਾਕ ਇਵੈਂਟ ਸੀ ਈਵਨ ਕਿ ਮੈਂ ਦੱਸਣਾ ਚਾਹਾਂਗਾ ਕਿ ਦੋਨਾਂ ਦੇ ਜਿਹੜੇ ਇਨਵੀਟੇਸ਼ਨ ਕਾਰਡਸ ਹੈ ਉਹ ਵੀ ਡਿਫਰੈਂਟ ਹੈ ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀ ਇਨੌਗਰੇਸ਼ਨ ਹੋਈ ਹੈ ਇਹਦੇ ਵਿੱਚ ਐਮਐਲਏ ਦੀਪਾਲ ਸਿੰਘ ਕੋਲੀ ਜੀ ਦਿਨ ਵੇਲੇ ਦੀਆਂ ਹੀ ਫੋਟੋਆਂ ਨੇ ਔਰ ਦਿਨ ਵੇਲੇ ਉਹਨਾਂ ਨੇ ਇਨੌਗਰੇਟ ਕੀਤਾ ਹੈ ਸੜਕ ਤੇ ਜਾ ਕੇ ਇਹ ਉਸ ਜਗ੍ਹਾ ਦੀ ਫੋਟੋਗ੍ਰਾਫ ਹੈ ਮੇਰੀ ਰਿਕਵੈਸਟ ਹੈ ਜੀ ਮੈਨੂੰ ਦੋਨੋਂ ਕਾਰਡ ਪ੍ਰੋਵਾਈਡ ਕੀਤੇ ਜਾਣਗੇ ਦੋਨੋਂ ਫੰਕਸ਼ਨ ਦੇ ਦੋਨਾਂ ਦੇ ਇਨਵੀਟੇਸ਼ਨ ਕਾਰਡ ਵੀ ਡਿਫਰੈਂਟ ਨੇ ਜੀ ਔਰ ਦੋਨਾਂ ਦਾ ਚੀਫ ਗੈਸਟ ਵੀ ਡਿਫਰੈਂਟ ਨੇ ਦੋਨਾਂ ਦਾ ਜਿਹੜਾ ਪੂਰਾ ਪ੍ਰੋਗਰਾਮ ਸੀ ਉਹ ਹੀ ਡਿਫਰੈਂਟ ਸੀ ਈਵਨ ਕਿ ਚੀਫ ਗੈਸਟ ਵੀ ਜਿਹੜੇ ਆ ਉਹ ਦਿਨ ਵੇਲੇ ਦੇ ਪ੍ਰੋਗਰਾਮ ਦੇ ਸਰਦਾਰ ਐਮ ਐਲ ਏ ਦੀਪਾਲ ਸਿੰਘ ਕੋਲੀ ਜੀ ਸੀ ਔਰ ਨਾਲ ਮੇਅਰ ਸੀ ਨਾਲ ਹੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ ਇਹ ਸ਼ਾਮ ਦੇ ਪ੍ਰੋਗਰਾਮ ਦਾ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦਿਖਾ ਦਿੰਦਾ ਜਿਹੜੇ ਕਿ 350 ਸਾਲਾਂ ਨੂੰ ਇਸ ਪਰਪਸ ਸਿਰਫ ਪਲੇ ਦਾ ਜ਼ਿਕਰ ਇਹਦੇ ਵਿੱਚ ਜਿਹੜੇ ਚੀਫ ਗੈਸਟ ਨੇ ਉਹ ਨਾਮ ਲਿਖੇ ਹੋਏ ਆ ਜੀ ਕੰਧਾਰੀ ਸਾਹਿਬ ਦਾ ਨਾਮ ਲਿਖਿਆ ਹੋਇਆ ਜਿਹੜੇ ਕਿ ਚੇਅਰਮੈਨ ਗੁਰਦੁਆਰਾ ਸਾਹਿਬ ਗੁਨਾਰਾ ਦਰਵਾਦ ਦੁਬਈ ਤੋਂ ਨੇ ਉਹ ਚੀਫ ਗੈਸਟ ਨੇ ਔਰ ਜਿਹੜਾ ਦਿਨ ਦਾ ਪ੍ਰੋਗਰਾਮ ਸੀਗਾ ਤੁਸੀਂ ਉਹਦਾ ਕਾਰਡ ਦੇਖ ਸਕਦੇ ਹੋ ਕਾਰਡ ਦੀ ਇਹ ਅਸੀਂ ਪ੍ਰਿੰਟ ਆਊਟ ਕੱਢਤਾ ਹੈ ਜੀ ਸਰਦਾਰਨੀ ਤਜਿੰਦਰ ਕੌਰ ਮਾਰਗ ਦਾ ਸੜਕ ਦਾ ਜਿਹੜਾ ਉਦਘਾਟਨ ਹੋਇਆ ਉਹਦੇ ਜਿਹੜੇ ਚੀਫ ਗੈਸ ਸੀਗੇ ਉਹ ਜੀਤਪਾਲ ਸਿੰਘ ਕੋਲੀ ਔਰ ਕੁੰਦਨ ਗੋਗਿਆ ਜੀ ਸੀਗੇ ਜਿਹਦੇ ਵਿੱਚ ਚਿਲਡਰਨ ਡੇ ਦੇ ਕਰਕੇ 3 ਵਜੇ ਦਾ ਜਦਾ ਟਾਈਮ ਸੀ 14 ਨਵੰਬਰ ਦਾ ਉਹਦਾ ਜਿਹੜਾ ਟਾਈਮ ਹੈ ਤੁਸੀਂ ਪੜ ਸਕਦੇ ਹੋ ਕਿ ਉਹਦਾ ਟਾਈਮ ਸ਼ਾਮ ਦਾ ਪ੍ਰੋਗਰਾਮ ਦਾ ਸਮਾਂ ਹੈ 7 ਵਜੇ ਦਾ ਇਹਦਾ ਸਮਾਂ ਹੈਗਾ ਜੀ 3 ਵਜੇ ਦਾ ਇਹ ਦਿਨ ਵੇਲੇ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਸੀ ਨਾਲ ਹੀ ਸੜਕ ਦਾ ਉਦਘਾਟਨ ਸੀ ਇਸ ਦੌਰਾਨ ਜਿਹੜੀ ਕਲਚਰਲ ਆਈਟਮ ਕਰਾਈਆਂ ਗਿਆ ਉਸ ਨੂੰ ਸ਼ਹਾਦਤ ਦੇ ਪ੍ਰੋਗਰਾਮ ਦੇ ਵਿੱਚ ਕੋਈ ਜ਼ਿਕਰ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ ਨਾ ਗਿੱdde ਦਾ ਨਾ ਭਗੜੇ ਦਾ ਨਾ ਈਵਨਟ ਹੀ ਡਿਫਰੈਂਟ ਹੈ ਇਹਨੂੰ ਦੋਨਾਂ ਨੂੰ ਜੋੜ ਕੇ ਗੁੰਮਰਾਹ ਕਿੱਤਾ ਜਾ ਰਿਹਾ ਸੰਗਤਾ ਨੂੰ ਸ਼ਹਿਰ ਦੀ ਔਰ ਸਕੂਲ ਦੀ ਸਕੂਲ ਦੀ ਰੈਪਿਊਟੇਸ਼ਨ ਨੂੰ ਸਪੋਇਲ ਕਰਨ ਲਈ ਕੁਝ ਸ਼ਰਾਰਤੀ ਅੰਸ਼ੇ ਕਰ ਰਹੇ ਆਂ ਔਰ ਸਕੂਲ ਮੈਨੇਜਮੈਂਟ ਉੱਪਰ ਲਿਖਿਆ ਗਿਆ ਕਿ ਜਿਹੜਾ 350 ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਉਹ ਉੱਪਰ ਲਿਖਿਆ ਜਾਂਦਾ ਥੱਲੇ ਕਿੱਦਾਂ ਪੈ ਰਿਹਾ ਜੀ ਮੈਂ ਉਹ ਹੀ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੈਪਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰ ਸ਼ਾਮ ਦੇ ਪ੍ਰੋਗਰਾਮ ਦਾ ਕੈਪਸ਼ਨ ਸੀ ਜਿਹੜਾ ਕਿ ਇਨਵੀਟੇਸ਼ਨ ਕਾਰਡ ਹੀ ਮੈਂ ਤੁਹਾਨੂੰ ਦਿਖਾਇਆ ਲੱਗਿਆ ਚੀਫ ਗੈਸ ਲੱਗਿਆ ਆਡੀਅנס ਲੱਗਿਆ ਦਿਨ ਵੇਲੇ ਦਾ ਕਾਰਡ ਲੱਗਿਆ ਦਿਨ ਵੇਲੇ ਦਾ ਚੀਫ ਗੈਸ ਲੱਗਿਆ ਜਿਹੜਾ ਕੈਪਸ਼ਨ ਲਗਾਇਆ ਗਿਆ ਗਿੱdde ਦੇ ਨਾਲ ਉਹ ਮੈਂ ਉਹ ਮੈਂ ਡਿਨਾਈ ਨਹੀਂ ਕਰਦਾ ਕਿ ਉਹ ਕੈਪਸ਼ਨ ਸਾਡਾ ਨਹੀਂ ਹੈ ਬਟ ਉਹ ਸਾਡੇ ਸ਼ਾਮ ਵਾਲੇ ਇਵੈਂਟ ਦਾ ਕੈਪਸ਼ਨ ਹੈ ਔਰ ਹਮੇ ਇਹ ਜਰੂਰ ਸਮਝ ਸਕਦਾ ਕਿ ਕਿਸੇ ਨੇ ਇਸ ਕੈਪਸ਼ਨ ਨਾਲ ਹਾਂ ਹੋ ਸਕਦਾ ਹੈ ਕਿ ਸੋਸ਼ਲ ਮੀਡੀਆ ਹੈਂਡਲਰ ਨੇ ਕੈਪਸ਼ਨ ਗਲਤ ਪਾਤਾ ਯਾ ਇਸ ਨੂੰ ਦੋਨਾਂ ਨੂੰ ਵੀਡੀਓ ਕੋਈ ਹੋਰ ਚਲਾ ਦਿੱਤੀ ਗਈ ਹੈ ਕਿਉਂਕਿ ਮੈਂ ਹੁਣ ਮੈਂ ਸੋਸ਼ਲ ਮੀਡੀਆ ਤੇ ਐਗਜ਼ਿਸਟ ਨਹੀਂ ਕਰਦਾ ਬਟ ਮੈਂ ਤੁਹਾਡੇ ਨੇ ਭੈਣ ਭਰਾਵਾਂ ਦੇ ਮੋਬਾਈਲ ਤੇ ਜਦੋਂ ਦੇਖ ਰਿਹਾ ਜਿਹੜਾ ਸਾਡਾ ਲਾਈਵ ਚੱਲ ਰਿਹਾ ਸੀਗਾ ਉਹ ਗੱਤਕੇ ਤੋਂ ਸ਼ੁਰੂ ਹੋਇਆ ਔਰ ਉਹਦਾ ਕੈਪਸ਼ਨ ਸ਼ਾਮ ਵਾਲੇ ਇਵੈਂਟ ਦਾ ਦੋਨੋਂ ਅਲੱਗ-ਅਲੱਗ ਇਵੈਂਟ ਸੀਗੇ ਤੇ ਉਹਦਾ ਕੈਪਸ਼ਨ ਗਿੱਡੇ ਦੇ ਨਾਲ ਇੱਕ ਹੋਰ ਗੱਲ ਮੈਂ ਨਾਲ ਕਰਨਾ ਚਾਹਾਂਗਾ ਜੇ ਤੁਸੀਂ ਟਾਈਪ ਕੀਤਾ ਹੋਇਆ ਕੈਪਸ਼ਨ ਨੂੰ ਅਸੀਂ ਸਾਈਡ ਤੇ ਰੱਖ ਦਈਏ ਤਾਂ ਸਟੇਜ ਦੀ ਜਿਹੜੀ ਵੀਡੀਓ ਚੱਲ ਰਹੀ ਹੈ ਉਸ ਵੀਡੀਓ ਦੇ ਉੱਤੇ ਗਿੱਦੇ ਦੀ ਵੀਡੀਓ ਤੇ ਕਿਸੇ ਤੇ ਵੀ ਨਾ 300 ਸਾਲਾ 350 ਸਾਲਾ ਦਾ ਜ਼ਿਕਰ ਹੈ ਨਾ ਕੋਈ ਗੁਰੂ ਬਾਰਾ ਦੀ ਫੋਟੋ ਹੈ ਨਾ ਕੋਈ ਫਲੈਕਸ ਹੈ ਨਾ ਕੋਈ ਕਿਸੇ ਤਰ੍ਹਾਂ ਦਾ ਗੁਰੂ ਘਰ ਦਾ ਈਵਨ ਕੀ ਕੋਈ ਖੰਡਾ ਜਾਂ ਏਕਮਕਾਰ ਵਰਗਾ ਕੋਈ ਕੋਈ ਲੋਕੋ ਵੀ ਨਹੀਂ ਸਟਾਰਟ ਕਰ ਰਹੇ ਜਰੂਰ ਜੀ ਅਸੀਂ ਪੂਰੀ ਮੈਨੇਜਮੈਂਟ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ ਕਿ ਕਿਸ ਨੇ ਦੋਨਾਂ ਚੀਜ਼ਾਂ ਨੂੰ ਜੋੜਤਾ ਔਰ ਇਹਦਾ ਰੂਪ ਬਦਲਤਾ ਔਰ ਸਕੂਲ ਨੂੰ ਇਹਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਿਵੇਂ ਹੀ ਸਾਨੂੰ ਲੱਗੇਗਾ ਅਸੀਂ ਡੈਫਰਮੇਸ਼ਨ ਦਾ ਕੇਸ ਪਾਵਾਂਗੇ ਉਸ ਨੂੰ ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਾਂਗੇ ਔਰ ਲੀਗਲ ਨੋਟਿਸਸ ਭੇਜਾਂਗੇ ਜਿਨ੍ਹਾਂ ਨੇ ਸਾਨੂੰ ਸ਼ਹਿਰ ਦੀ ਸੰਗਤ ਨੂੰ ਡਿਸਗਾਇਡ ਕੀਤਾ ਬਟ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਨੂੰ 10 ਫੋਨ ਆਏ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹ ਚੀਜ਼ ਚਾਹੀ ਹੈ ਕਿ ਹੋ ਰਿਹਾ ਤੇ ਮੈਨੂੰ 200 ਫੋਨ ਇਹ ਵੀ ਆਏ ਆ ਕਿ ਰਾਜੀਵ ਸਰ ਐਸਾ ਨਾ ਤੁਸੀਂ ਅੱਜ ਤੱਕ ਪਲੇਅਸ ਨੇ ਕਦੀ ਕੀਤਾ ਨਾ ਕਦੀ ਹੋ ਸਕਦਾ ਸੋ ਜੀ ਸਾਰਿਆਂ ਨੂੰ ਪਤਾ ਹੈ ਕਿ ਪਲੇਵੇਸ ਸਕੂਲ ਹਰ ਧਰਮ ਦੀ ਰਿਸਪੈਕਟ ਕਰਦਾ ਹੈ ਸਕੂਲ ਹੈ ਇੱਥੇ ਜਨਮ ਅਸ਼ਵੀ ਵੀ ਮਨਾਈ ਜਾਂਦੀ ਹੈ ਇੱਥੇ ਈਦ ਵੀ ਮਨਾਏ ਜਾਂਦੀ ਆ ਇੱਥੇ ਗੁਰਪੁਰਬ ਵੀ ਮਨਾਇਆ ਜਾਂਦਾ ਹੁਣੇ ਅਸੀਂ 22 ਜਨੂਅਰੀ ਨੂੰ ਬੜਾ ਵੱਡਾ ਗੁਰਮਤ ਸਮਾਗਮ ਕੀਤਾ ਸੀਗਾ ਹੁਣ ਅਸੀਂ ਪਲੇ ਕੀਤਾ ਔਰ ਇੱਥੇ ਚਿਲड्रन ਡੇ ਵੀ ਸੈਲੀਬ੍ਰੇਟ ਹੁੰਦਾ ਇੱਥੇ ਹਰ ਈਵੈਂਟ ਸੈਲੀਬ੍ਰੇਟ ਕੀਤਾ ਜਾਂਦਾ ਔਰ ਈਵਨ ਕਿ ਬੱਚਾ ਤੋਂ 1 ਰੁਪਿਆ ਕਿਸੇ ਵੀ ਤਰ੍ਹਾਂ ਦਾ ਨਾ ਡੋਨੇਸ਼ਨ ਲਈਤੀ ਜਾਂਦੀ ਆ ਨਾ ਕੋਸਟਿਊਮ ਦਾ ਰੈਂਟ ਲਿੱਤਾ ਜਾਂਦਾ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਇਹ ਜਿਹੜਾ 14 ਤਰੀਕ ਨੂੰ ਇਵੈਂਟ ਹੋਇਆ ਉਹਦੇ ਲਈ ਵੀ 1 ਰੁਪਏ ਦੀ ਕੋਈ ਬੱਚਾ ਤੋਂ ਕਲੈਕਸ਼ਨ ਨਹੀਂ ਕੀਤੀ ਗਈ 1 ਰੁਪਏ ਦੇ ਕੋਸਟਿਮ ਦਾ ਕਰਾਇਆ ਵੀ ਸਕੂਲ ਨੇ 베ਰ ਕੀਤਾ ਪਲੇ ਦਾ ਵੀ ਜਿੰਨਾ ਖਰਚਾ ਸੀਗਾ ਉਹ ਵੀ ਸਕੂਲ ਨੇ 베ਰ ਕੀਤਾ ਹੋਰ ਵੀ ਜਿਹੜੇ ਇੰਤਜ਼ਾਮ ਕਰਨ ਦੇ ਖਰਚੇ ਹੁੰਦੇ ਆ ਸਕੂਲ ਮੈਨੇਜਮੈਂਟ ਆਪ 베ਰ ਕਰਦੀ ਆ ਬੱਚਿਆਂ ਤੋਂ ਕੋਈ ਚਾਰਜ ਨਹੀਂ ਲੈਂਦੀ ਇਸ ਵੀ ਉਹ ਸਕੈਨ ਵੀ ਦਿੱਤੀ ਜੇ ਤੁਹਾਡੇ ਕੋਈ ਸੰਸਥਾਵਾਂ ਦੇ ਕੋਲੋਂ ਐਸਪੀਸੀ ਮੈਂਬਰ ਕੋਲੋਂ ਸਕੈਨ ਉਹਨਾਂ ਨੂੰ ਉਹਨਾਂ ਨੂੰ ਕੀ ਜਵਾਬ ਮੈਂ ਮੈਂ ਜੋ ਸੱਚ ਹੈ ਉਹ ਤੁਹਾਡੇ ਅੱਗੇ ਰੱਖਿਆ ਹੈ ਇੱਥੇ ਕੋਈ ਬੰਦ ਕਮਰੇ 'ਚ ਸਮਾਗਮ ਨਹੀਂ ਹੋਇਆ ਸੀ ਤੁਸੀਂ ਸਾਰੇ ਪਟਿਆਲੇ ਦੀ ਗੁਰਤੇਗ ਮਾਤਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਉਹ ਹਜ਼ਾਰਾਂ ਦੀ ਸੰਗਤ ਸੀ ਸਾਨੂੰ ਸਭ ਨੂੰ ਪਤਾ ਹੈ ਕਿ ਜੇ ਪਲੇ ਦੇ ਦੌਰਾਨ ਜਾਂ ਪਲੇ ਦੇ ਵਿੱਚ ਗਿੱਧਾ ਪੰਗੜਾ ਪਾਇਆ ਜਾਂਦਾ ਤਾਂ ਸੰਗਤਾ ਨਹੀਂ ਮੌਕੇ ਤੇ ਯਾ ਅਸੀਂ ਹੀ ਰੋਕ ਲੈਣਾ ਸੀ ਕੋਈ ਚੁੱਪ ਨਹੀਂ ਰਹਿਣਾ ਸੀ ਇਹ ਉਸੇ ਵੇਲੇ ਗੱਲ ਉੱਗਦੀ ਆ 3-3 ਬਾਅਦ ਇਹਨੂੰ ਜੋੜ ਕੇ ਕੈਪਸ਼ਨ ਨੂੰ ਗੱਲ ਨਾ ਉੜਦੀ ਖੜੇ ਪੈਰ ਮੌਕੇ ਤੇ ਕੋਈ ਐਜੀਟੇਸ਼ਨ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਕਿਉਂਕਿ ਇਹ ਸਿੱਗਾ ਹੀ ਨਹੀਂ ਔਰ ਦਿਨ ਦੇ ਪ੍ਰੋਗਰਾਮ ਨੂੰ ਸ਼ਾਮ ਦੇ ਪ੍ਰੋਗਰਾਮ ਨਾਲ ਜੋੜ ਕੇ ਕੈਪਸ਼ਨ ਦਾ ਮਿਸਯੂਜ਼ ਕਰਕੇ ਜਾਂ ਮੈਂ ਕਾਂਗਾ ਕਿ ਕੋਈ ਟਾਈਪਿੰਗ ਮਿਸਟੇਕ ਜਾਂ ਕਿਸੇ ਐਂਡ ਤੇ ਜੋ ਇਹ ਗਲਤੀ ਹੋਈ ਹੈ ਕੈਪਸ਼ਨ ਟਾਈਪ ਕਰਨ ਦੀ ਉਹ ਕੈਪਸ਼ਨ ਗਿੱdde ਦੇ ਨਾਲ ਕਦੋਂ ਔਰ ਕਿਵੇਂ ਜੁੜਿਆ ਜਾਂ ਕਿਸ ਨੇ ਜੋੜਿਆ ਉਹਦੇ ਉੱਤੇ ਸਕੂਲ ਉਸ ਨੂੰ ਚੈੱਕ ਕਰੂਗਾ ਔਰ ਬੰਦੀ ਕਾਰਵਾਈ ਜੀ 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 ਜ ਮਨੂੰ ਬੜੇ WhatsApp ਤੋਂ ਕਾਲਸ ਆ ਰਹੀਆਂ ਨੇ ਬੜੇ ਇੰਟਰਨੈਸ਼ਨਲ ਨੰਬਰਾਂ ਤੋਂ ਵੀ ਫੋਨ ਆਏ ਨੇ ਕਿ ਤੁਸੀਂ ਇਸ ਨੂੰ ਸੈਟਲ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ ਕਿਵੇਂ ਤੁਹਾਡਾ ਇਸ ਚੀਜ਼ ਨੂੰ ਅਸੀਂ ਕਰਾ ਸਕਦੇ ਹਾਂ ਸੋਲਵ ਕਰਾ ਸਕਦੇ ਹਾਂ ਮੈਂ ਉਹਨਾਂ ਨੂੰ ਇਹੀ ਉਲਟਾ ਜਵਾਬ ਦਿੰਦਾ ਕਿ ਤੁਸੀਂ ਕੌਣ ਹੋ ਦਿਓ ਸੋਲਵ ਕਰਨ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਚ ਅਸੀਂ ਬੈਠੇ ਆਂ ਔਰ ਮੈਂ ਇਹ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਾਦਨ ਨੂੰ ਸਮਰਪਿਤ ਜਿਹੜੇ ਕਿ ਕੰਧਾਰੀ ਸਾਹਿਬ ਸਾਡੇ ਇੱਥੇ ਚੀਫ ਗੈਸ ਸੀਗੇ ਦੁਬਈ ਤੋਂ ਉਹਨਾਂ ਨਾਲ ਜੁੜ ਕੇ ਅਸੀਂ 100 ਟਿਨ ਜਿਹੜੇ ਹੈ ਉਹ ਦੇਸੀ ਕੀ ਦੇ ਗੁਰਦੁਆਰਾ ਸਾਹਿਬ ਦਿੱਤੇ ਆ ਸਭ ਦੀਆਂ ਪਰਚੀਆਂ ਸਾਡੇ ਕੋਲ ਆ ਅਸੀਂ 10-10 ਟਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਏ ਆ ਜੇ ਸਾਡੀ ਸ਼ਰਧਾ ਹੈ ਸਾਡੀ ਇਸ ਚੀਜ਼ ਪ੍ਰਤੀ ਸਾਡਾ ਮਾਨ ਸਤਕਾਰ ਹੈ ਆਪਣੇ ਗੁਰੂ ਘਰ ਕੰਨੀ ਤਾਂ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਆਂ ਔਰ ਵਿਦਆਊਟ ਟੇਕਿੰਗ ਐਨੀ ਡੋਨੇਸ਼ਨ ਫ্রম ਐਨੀ ਵਨ ਜੋ ਸਕੂਲ ਕਰਦਾ ਆਪਣੇ ਫੰਡਸ ਨਾਲ ਕਰਦਾ ਔਰ ਤੁਸੀਂ ਪਿੱਛੇ ਵੀ ਜਿੰਨੇ ਇਵੈਂਟ ਸਕੂਲ ਦੇ ਦੇਖਦੇ ਹੋ ਸਕੂਲ ਕਦੀ ਪਲੇਵਰਸ ਕੋਲ ਇੱਕ ਐਸਾ ਸਕੂਲ ਹੈ ਜਿਹੜੇ ਕਿਸੇ ਐਕਟੀਵਿਟੀ ਦੇ ਕੋਈ ਚਾਰਜੀਸ ਨਹੀਂ ਲਗਾਦਾ ਹੋ ਸਕਦਾ ਇਸ ਤਰ੍ਹਾਂ ਦੀ ਕਈਆਂ ਨੂੰ ਪ੍ਰੋਬਲਮ ਹੋਵੇ ਹੋ ਸਕਦਾ ਕਿ ਕੋਈ ਸਾਨੂੰ ਇਸ ਤਰ੍ਹਾਂ ਤੰਗ ਕਰਕੇ ਪਰੇਸ਼ਾਨ ਕਰਕੇ ਇਹ ਚਿਹਰੇ ਜਲਦੀ ਹੀ ਸਾਹਮਣੇ ਆਣਗੇ ਔਰ ਅਸੀਂ ਪੂਰੀ ਤੈਅ ਤੱਕ ਜਾਵਾਂਗੇ ਅਸੀਂ ਕਤਵਾਲੀ ਆਪਣੇ ਵੱਲ ਇੱਕ ਰਿਟਰਨ ਕੰਪਲੀਟ ਵੀ ਦੇਤੀ ਹੈ ਕਿ ਜਾਂਚ ਕੀਤੀ ਜਾਵੇ ਕਿ ਕਿਸ ਬੰਦੇ ਨੇ ਇਸ ਨੂੰ ਮਿਸਮੈਚ ਕਰਕੇ ਦੋਨੋਂ ਇਵੈਂਟਸ ਨੂੰ ਜੋੜ ਕੇ ਲੋਕਾਂ ਨੂੰ ਗੁਬਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾ ਉਹਦੇ ਉੱਤੇ ਕਾਰਵਾਈ ਕਰਕੇ ਅਸੀਂ ਇਨਫਾਰਮੇਸ਼ਨ ਨਿਖਾਰਾਂਗੇ ਜੇ ਜੀ ਦਿਨ ਤੋਂ ਤਲਵ ਕਰੇਗਾ ਤਾਂ ਖੁਦ ਆ ਕੇ ਆਪਣਾ ਪੱਖ ਰੱਖੋਗੇ ਜ਼ਰੂਰ ਰੱਖਾਂਗੇ ਜੀ ਜੋ ਸੱਚ ਹੈ ਸਾਰੀ ਪਟਿਆਲੇ ਦੀ ਸੰਸਥਾ ਨੇ ਦੇਖਿਆ ਮੈਂ ਕੱਲੇ ਨੇ ਕੋਈ ਬੰਦ ਕਮਰੇ 'ਚ ਇਵੈਂਟ ਨਹੀਂ ਕੀਤਾ ਸਾਰਿਆਂ ਗਰਾਊਂਡ 'ਚ ਹੀ ਵਟ ਹੋਇਆ ਜੇ ਕੋਈ ਹੋਏਗਾ ਤਾਂ ਵੀਡੀਓ ਸਾਹਮਣੇ ਹੋਏਗੀ ਹਾਂਜੀ ਹਾਂਜੀ ਜੋ ਵੀ ਆਪਰੇਟ ਕਰਦੇ ਨੇ ਉਹਨਾਂ ਦੇ ਵੱਲੋਂ ਕੈਪਸ਼ਨ ਪਾਈ ਗਈ ਕੈਪਸ਼ਨ ਗਲਤ ਹੋ ਗਈ ਜੀ ਤੇ ਉਹ ਕੈਪਸ਼ਨ ਹਟਾ ਵੀ ਦਿੱਤੀ ਗਈ ਹੈ ਜੀ ਜਾਂ ਇਹੋ ਵੀਡੀਓ ਵੀ ਹਟਾ ਦਿੱਤੀ ਗਈ ਹੈ ਹਾਂ ਜੇ ਕੋਈ ਕੈਪਸ਼ਨ ਕਿਸੇ ਤਰ੍ਹਾਂ ਦਾ ਇਤਰਾਜ ਜਨਕ ਹੋਊਗਾ ਚਾਹੇਓ ਸ਼ਾਮ ਦੇ ਫੰਕਸ਼ਨ ਦਾ ਹੈ ਚਾਹੇਓ ਦਿਨ ਦੇ ਫੰਕਸ਼ਨ ਹੈ ਆਬਵੀਅਸਲੀ ਸਕੂਲ ਜੇ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਤਾਂ ਉਸ ਨੂੰ ਸੋਲਵ ਕਰਦਾ ਲੇਕਿਨ ਨਹੀਂ ਹਜੇ ਹਜੇ ਤੱਕ ਹਜੇ ਤੱਕ ਕੋਈ ਅਜਾ ਕਲੀਅਰ ਨਹੀਂ ਹੈ ਕਿਉਂਕਿ ਜਿਹੜਾ ਮੇਰੇ ਕੋਲ ਵੀਡੀਓ ਚੱਲੀ ਹੈ ਜਾਂ ਹਰਜਾ ਸਲਾਈਟ ਤੇ ਚੱਲੀ ਹੈ ਉਹ ਗੱਤਕੇ ਤੋਂ ਹੀ ਸਟਾਰਟ ਹੋਈ ਹੈ ਹਜੇ ਵੀ ਉਹ ਆਨਲਾਈਨ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਹਰਜਾ ਸਲਾਈਟ ਤੇ ਜਿਹੜੀ ਵੀਡੀਓ ਹੈ ਉਸ 'ਤੇ ਕੋਈ ਗਿੱਦਾ ਨਹੀਂ ਹੈ ਕੁਛ ਨਹੀਂ ਹੈ ਕਿਉਂਕਿ ਉਹ ਸ਼ਾਮ ਦੇ ਪ੍ਰੋਗਰਾਮ ਦਾ ਲਾਈਵ ਸੀ ਹਾ ਉਹ ਕੈਪਸ਼ਨ ਜਿਹੜਾ ਗਿੱਧੇ ਦੇ ਨਾਲ ਕਦੋਂ ਕਿਵੇਂ ਕਿਸ ਟਾਈਮ ਤੇ ਜੋੜਿਆ ਗਿਆ ਔਰ ਉਸ ਦਾ ਉਸ ਨੂੰ ਚਲੋ ਜੇ ਕੋਈ ਕੈਪਸ਼ਨ ਜੁੜ ਵੀ ਗਿਆ ਇੱਕ ਟਾਈਪ ਕੈਪਸ਼ਨ ਨਾ ਕਿ ਕੋਈ ਉਹ ਵੀਡੀਓ ਗਿੱਧੇ ਦੇ ਸਟੇਜ ਦੇ ਉੱਤੇ ਨਹੀਂ ਹੈ ਕਿਸੇ ਤਰ੍ਹਾਂ ਦੀ ਕੋਈ ਫਲੈਕਸ ਨਹੀਂ ਲੱਗੀ ਕੋਈ ਪਿੱਛੇ ਸਕਰੀਨ ਚੱਲ ਰਿਹਾ ਉਹਦੇ ਉੱਤੇ ਕੁਝ ਨਹੀਂ ਚੱਲ ਰਿਹਾ ਉੱਪਰ ਇੱਕ ਟਾਈਪ ਕੀਤਾ ਹੋਇਆ ਕੈਪਸ਼ਨ ਹੈ ਜੇ ਉਸ ਨੂੰ ਇਹਦੇ ਨਾਲ ਸ਼ਾਮ ਵਾਲੇ ਈਵੈਂਟ ਦੇ ਕੈਪਸ਼ਨ ਨੂੰ ਦਿਨ ਵਾਲੇ ਈਵੈਂਟ ਦੇ ਕੈਪਸ਼ਨ ਨਾਲ ਜੋੜ ਕੇ ਗੁੰਮਰਾਹ ਕਰ ਰਿਹਾ ਤਾਂ ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਕਿ ਜਿੰਨੇ ਵੀ ਕੀਤਾ ਬੜੀ ਹਲਕੀ ਗੱਲ ਕੀਤੀ ਹੈ ਬੜੀ ਹਲਕੀ ਸੋਚ ਨਾਲ ਕੀਤਾ ਔਰ ਇਸ ਜੀ ਦੇ ਉਤੇ ਅਸੀਂ ਕਾਰਵਾਈ ਕਰਾਂਗੇ ਔਰ ਜਿਸ ਨੇ ਅਸੀਂ ਅਸੀਂ ਦੀ ਤੈ ਤੱਕ ਹਜੇ ਹਜੇ ਕੁਛ ਘੰਟੇ ਹੀ ਹੋਏ ਆ ਜੀ ਸਾਡੇ ਕੋਲ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਇੰਟਰਨੈਸ਼ਨਲ ਨੰਬਰਾਂ ਤੋਂ ਫੋਨ ਆ ਰਹੇ ਹਨ ਜਿਹੜੇ ਕਿ ਟਰੈਕ ਨਹੀਂ ਕੀਤੇ ਜਾ ਸਕਦੇ ਪਰ ਫਿਰ ਵੀ ਮੈਂ ਉਹ ਨੰਬਰ ਜ਼ਰੂਰ ਆਪਣਾ ਕਤਵਾਲੀ ਦੇ ਵਿੱਚ ਕੰਪਲੇਂਟ ਦੱਸੂਗਾ WhatsApp ਕਾਲਸ ਅਸੀਂ ਦੇ ਵੀ ਦਿੱਤੇ ਆ WhatsApp ਕਾਲਸ ਵੀ ਆ ਰਹੀਆਂ ਇਸੇ ਤਰ੍ਹਾਂ ਦੀਆਂ ਕਿ ਵੀ ਕੋਈ ਸੈਟਲਮੈਂਟ ਕਰਨਾ ਚਾਹਦੇ ਹੋ ਤੁਸੀਂ ਆ ਵੀ ਡਿਨਾਈਡ ਵੀ ਕਿਸ ਚੀਜ਼ ਦੀ ਸੈਟਲਮੈਂਟ ਸਾਡਾ ਕੋਈ ਕਸੂਰ ਨਹੀਂ ਅਸੀਂ ਇੱਕ ਸੱਚੇ ਮਨ ਨਾਲ ਗੁਰੂ ਦੇ ਸਿੰਘ ਬਣ ਕੇ ਅਸੀਂ ਸ਼ਾਮ ਦਾ ਇਵੈਂਟ ਕੀਤਾ ਜਿਹਦੇ ਚਿਲड्रन ਡੇ ਸੀਗਾ ਸਾਡੀ ਮਾਤਾ ਜੀ ਦੀ ਸੜਕ ਦਾ ਉਦਘਾਟਨ ਸੀ ਦੋਨੋਂ ਚੀਜ਼ਾਂ ਨੂੰ ਜੋੜ ਕੇ ਮਿਸਗਾਈਡ ਨਾ ਕਰੋ ਔਰ ਮੈਂ ਦੁਆਰਾ ਤੋਂ ਪਟਿਆਲੇ ਦੀ ਸੰਗਤਾਂ ਨੂੰ ਇਹ ਗੱਲ ਕਾਂਗਾ ਕਿ ਤੁਹਾਡਾ ਬੜਾ ਪਿਆਰ ਹੈ ਸਾਡੇ ਨਾਲ ਤੁਸੀਂ ਸਾਨੂੰ ਹਰ ਜਗ੍ਹਾ ਤੇ ਇਨਾ ਸਪੋਰਟ ਕਰਦੇ ਹੋ ਔਰ ਹੁਣ ਵੀ ਮੈਂ ਦੇਖ ਰਿਹਾ ਕਿ ਜੇ ਦੋ ਕਮੈਂਟ ਇਸ ਤਰ੍ਹਾਂ ਦੇ ਗਲਤ ਆ ਰਹੇ ਤਾਂ 200 ਕਮੈਂਟ ਪੋਜ਼ਿਟਿਵ ਆ ਰਹੇ ਕਿ ਪਲੇ ਵੇਸ ਕੋਲ ਨਾਇਕ ਕਰ ਸਕਦਾ ਹੈ ਨਾ ਹੋ ਸਕਦਾ ਨਾ ਕਰੂਗਾ ਨਾਲ ਕੋਈ ਮਿਸ਼ਨ ਜਿਹੜਾ ਕੈਪਸ਼ਨ ਹੈ ਉਹ ਤੁਹਾਡੇ ਐਂਡ ਤੋਂ ਤੁਹਾਡੇ ਪੇਜ ਉਪਰ ਤੁਹਾਡੇ ਬੰਦੇ ਬਰੂ ਗਲਤ ਲਿਖਿਆ ਗਿਆ ਇਹ ਕੈਪਸ਼ਨ ਨਹੀਂ ਸਰ ਕੈਪਸ਼ਨ ਗਲਤ ਨਹੀਂ ਹੈ ਕੈਪਸ਼ਨ ਗਲਤ ਕਮੈਂਟ ਕਰ ਰਹੇ ਨੇ ਨਾ ਤੁਸੀਂ ਕੁਝ ਕੀ ਰੱਖ ਦਿਲਾ ਜਾਂਦੇ ਹੋ ਮੈਂ ਮੈਂ ਹੀ ਕਹਾਂਗਾ ਕਿ ਜਦ ਤੱਕ ਤੁਹਾਨੂੰ ਪਤਾ ਨਾ ਹੋਵੇ ਸਾਡੀ ਆਈਡੀਓਲੋਜੀ ਨੂੰ ਸਮਝੋ ਮੇਰੀ ਜਿਹੜੀ ਸਕੂਲ ਦੀ ਆਈਡੀਓਲੋਜੀ ਹੈ ਸਭ ਤੋਂ ਘੱਟ ਦਰਮਿਆਨੀਆਂ ਫੀਸਾਂ 'ਚ ਅਸੀਂ ਸਕੂਲ ਚਲਾ ਰਹੇ ਹਾਂ ਹਰ ਰਿਲੀਜੀਅਨ ਦੇ ਇੱਥੇ ਰਿਸਪੈਕਟ ਕਰਦੇ ਆਂ ਹਰ ਰਿਲੀਜੀਅਨ ਦੇ ਇੱਥੇ ਈਵੈਂਟ ਹੁੰਦੇ ਆਂ ਇਹ ਸਕੂਲ ਹੈ ਇੱਥੇ ਹਿੰਦੂ ਮੁਸਲਿਮ ਸਿੱਖ ਐਸਾਈ ਸਭ ਦੇ ਬੱਚੇ ਪੜ੍ਹਦੇ ਆਂ ਸਭ ਦੇ ਰਿਲੀਜੀਅਨ ਦੀ ਇੱਜ਼ਤ ਕੀਤੀ ਜਾਂਦੀ ਆ ਸਭ ਦੇ ਰਿਲੀਜੀਅਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆਂ ਕਿ ਬੱਚਿਆਂ ਨੂੰ ਦਰਮਿਆਨੀ ਅਫੀਸਾਂ ਚ ਅੱਛੀ ਐਜੂਕੇਸ਼ਨ ਦੇ ਨਾਲ ਨਾਲ ਅੱਛੀ ਐਕਟੀਵਿਟੀਆਂ ਵੀ ਪਾਰਟਿਸਿਪੇਟ ਕਰਾਈਏ ਮੇਰੇ ਖਿਆਲ ਨਾਲ ਸਭੀ ਬੱਚੇ ਕੋ ਫਾਊਂਡ ਆਉਂਦੇ ਨੇ ਸਕੂਲ ਖਾਫ ਕਰਵੇ ਹਾਂਜੀ ਮੈਂ ਆਲਰੇਡੀ ਕਤਵਾਲੀ ਕੰਪਲੇਂਟ ਦੇ ਚੁੱਕਿਆ ਹਾਂ ਜੀ ਔਰ ਮੈਂ ਮਾਨਹਾਨੀ ਦਾ ਉਸੇ ਕੇਸ ਵੀ ਕਰੂੰਗਾ ਜੋ ਵੀ ਮੈਨੂੰ ਸਮਝ ਆਏਗਾ ਕੁ ਸਮਾਂ ਲੱਗੇਗਾ ਇਹ ਚੀਜ਼ ਨੂੰ ਲੱਭਣ ਕਿ ਇਹ ਇਹ ਸ਼ਰਾਰਤ ਕਿਦੇ ਵੱਲੋਂ ਕੀਤੀ ਗਈ ਹੈ ਔਰ ਜਦੋਂ ਵੀ ਪਤਾ ਚਲੇਗਾ ਉਹਦੇ ਅਗੇ ਸਕੂਲ ਮੈਨੇਜਮੈਂਟ ਇਲੀਗਲ ਐਕਸ਼ਨ ਲੇ ਕੇ ਥੈਂਕ ਯੂ ਸਾਰਿਆਂ ਦਾ